Samana 'ਚ ਇਹ ਮੰਜ਼ਰ ਸੜਕ ਤੇ ਦੌੜਦੀ ਮੌਤ ਤੋਂ ਬਾਅਦ ਦਾ ਹੈ। ਕੱਲ ਰਾਤ Samana ਦੇ ਪਿੰਡ ਰੇਤਗੜ੍ਹ ਕੋਲ ਸੜਕ ਦੇ ਕੰਢੇ ਰੇਹੜੀ ਤੇ ਖੜੇ ਲੋਕਾਂ ਨੂੰ ਭਿਣਕ ਵੀ ਨਾ ਲੱਗੀ ਕਿ ਤੇਜ਼ ਰਫ਼ਤਾਰ ਮਾਰੂਤੀ ਕਾਰ ਨੇ ਪਲਕ ਝਪਕਦੇ ਹੀ ਤਿੰਨ ਲੋਕਾਂ ਦੀ ਜਾਨ ਲੈ ਲਈ। ਰੇਤਗੜ੍ਹ ਦਾ ਜੱਗਾ ਸਿੰਘ ਆਪਣੀ ਰੇਹੜੀ ਲਾ ਕੇ ਰੋਡ ਕਿਨਾਰੇ ਖੜਾ ਸੀ, ਕੁਝ ਗਾਹਕ ਵੀ ਖੜੇ ਸਨ। ਹਰਿਆਣਾ ਨੰਬਰ ਦੀ ਤੇਜ਼ ਰਫ਼ਤਾਰ ਰਿਟਸ ਕਾਰ ਨੇ ਗਲਤ ਪਾਸਿਓਂ ਆ ਕੇ ਅਚਾਨਕ ਸਾਰਿਆਂ ਨੂੰ ਦਰੜ ਦਿੱਤਾ। ਹਾਦਸੇ 'ਚ ਪਿੰਡ ਰੇਤਗੜ੍ਹ ਦੇ ਜੱਗਾ ਸਿੰਘ, Samana ਦੀ ਮਲਕਾਣਾ ਪੱਤੀ ਦਾ ਲਖਵਿੰਦਰ ਤੇ ਕਕਰਾਲਾ ਪਿੰਡ ਦੇ ਸੁਖਦੇਵ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਦੋ ਗੰਭੀਰ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਹਾਦਸੇ ਤੋਂ ਬਾਅਦ ਕਾਰ ਚਾਲਕ ਫਰਾਰ ਹੋ ਗਿਆ। ਰਾਤ ਦੇ ਹਨੇਰੇ ਤੋਂ ਬਾਅਦ ਜਦੋਂ ਲੋਕਾਂ ਨੇ ਸਾਰਾ ਮੰਜ਼ਰ ਦੇਖਿਆ ਤਾਂ ਸਹਿਮ ਗਏ। ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੋਵੇਗਾ।
ਡਰਿੰਕ ਕਰੀ ਸੀ ਗੱਡੀ ਚਲਾਉਣ ਵਾਲੇ ਦੀ, ਓਵਰ ਸਪੀਡ ਤੀ ਉਸ ਬੰਦੇ ਦੀ।
ਕਿਹਦੀ? ਅੱਛਾ। ਅੱਛਾ। ਜਿਹੜੇ ਬੰਦੇ ਬੈਠੇ, ਕਿੱਥੇ ਬੈਠੇ ਸੀ ਜਿਹੜੇ ਤਿੰਨ ਬੰਦੇ?
ਜਿਹੜੇ ਬੰਦੇ ਬੈਠੇ ਸਾਈਡ ਤੇ ਬੈਠੇ ਸੀ, ਠੀਕ ਹੈ ਨਾ, ਉੱਥੇ ਬੈਠੇ ਸੀ ਆਪਣਾ ਸਾਈਡ ਤੇ ਖਾ ਪੀ ਰਹੇ ਸੀ।
ਉੱਥੇ ਕੀ ਕਰ ਰਹੇ ਸੀ, ਕੀ ਸੀ?
ਆਂਡੇ ਦੀ ਰੇਹੜੀ।
ਉੱਥੇ ਵੀ ਰੇਹੜੀ ਸੀ ਆਂਡਿਆਂ ਦੀ, ਗਰੀਬ ਬੰਦਾ ਰੇਹੜੀ ਲਾਉਂਦਾ, ਬਿਲਕੁਲ ਸਾਈਡ ਸੀ।
ਹੂੰ। ਤੇ ਕਿੰਨੇ ਬੰਦੇ ਦੀ ਮੌਤ, ਕਿੰਨੇ ਬੰਦੇ ਦੀ ਮੌਤ ਹੋਈ ਹੈ?
ਚਾਰ ਬੰਦੇ।
ਉੱਥੇ ਚਾਰ ਬੰਦੇ ਸੀ,
ਤਿੰਨ ਬੰਦੇ, ਤਿੰਨ ਲਾਸ਼ਾਂ ਹੀ, ਚੌਥਾ ਤਾਂ ਹੀ ਨਹੀਂ।
ਤਿੰਨ ਦੋ ਲਾਸਾਂ ਮੈਂ ਟਰੈਕਟਰ 'ਚ ਲੈ ਕੇ ਆਇਆ।
ਹੂੰ।
ਜ਼ਿਮੀਂਦਾਰ ਦਾ ਟਰੈਕਟਰ ਉੱਥੇ ਮੌਕੇ ਤੇ ਪਹੁੰਚ ਸਕਦਾ।
ਠੀਕ ਹੈ।
ਐਂਬੂਲੈਂਸ ਪਹੁੰਚੀ, ਸਾਹ ਜੀ 'ਚ ਬੰਦੇ ਨੇ, ਉਹ ਉੱਥੇ ਚੱਕਿਆ ਨਹੀਂ ਜਾ।
ਹੂੰ।
ਭਿਆਨਕ ਹਾਦਸੇ ਕਾਰਨ ਤਿੰਨ ਘਰਾਂ 'ਚ ਮਾਤਮ ਦਾ ਮਾਹੌਲ ਹੈ। ਕੁਝ ਪਲਾਂ 'ਚ ਹੀ ਤਿੰਨ ਜ਼ਿੰਦਗੀਆਂ ਹਲਾਕ ਹੋ ਗਈਆਂ। ਜੱਗਾ ਸਿੰਘ ਰੇਹੜੀ ਲਾ ਕੇ ਪਰਿਵਾਰ ਪਾਲਦਾ ਸੀ। ਇੱਕ ਪੁੱਤਰ ਅਪਾਹਿਜ ਹੈ। ਪਰਿਵਾਰ ਦੀ ਮੰਗ ਹੈ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ।
ਬਈ ਗਰੀਬ ਪਰਿਵਾਰ ਆ, ਕਈ ਚਿਰਾਂ ਤੋਂ ਰੇਹੜੀ ਉੱਥੇ ਲਾਉਂਦਾ ਸੀ ਇਹ। ਇੱਕ ਮੁੰਡੇ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਬਸ ਉਸ ਉਹੀ ਬੱਚਿਆਂ ਨੂੰ ਕਮਾ ਕੇ ਖਵਾਲਦਾ। ਗਰੀਬ ਪਰਿਵਾਰ ਆ, ਇਹਦੀ ਸਹਾਇਤਾ ਹੋਣੀ ਚਾਹੀਦੀ ਕੁਝ ਨਾ ਕੁਝ।